ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ। ਦਿਨ ਰਾਤ ਕਮਾਇ ਅੜੋ ਸੋ ਆਇਓ ਮਾਥੈ।
ਹਾਂ, ਇਹ ਇਸੇ ਤਰ੍ਹਾਂ ਹੀ ਉਚਾਰਨ ਕਰਨਾ। ਕਮਾਇੜੋ, ਕਮਾਇੜੋ ਨਹੀਂ ਕਹਿਣਾ, ਐੜਾ ਵੀ ਵਿੱਚ ਹੈ। ਦਿਨ ਰਾਤ ਕਮਾਇੜੋ ਸੋ ਆਇਓ ਮਾਥੈ।
ਜਿਸ ਪਾਸ ਲੁਕਾਇ ਦੜੋ।
ਇਹ ਇਹਦੇ ਵਿੱਚ ਐੜਾ ਨਹੀਂ ਹੈ, ਲੁਕਾਏ ਦੜੋ।
ਜਿਸ ਪਾਸ ਲੁਕਾਇ ਦੜੋ ਸੋ ਸੋ ਵੇਖੀ ਸਾਥੈ। ਸੰਗ ਦੇਖੈ ਕਰਨ ਹਾਰਾ ਕਾਇ ਪਾਪ ਕਮਾਈਐ। ਸੁ ਕ੍ਰਿਤ ਕੀਜੈ ਨਾਮ ਲੀਜੈ।
ਸੁਕ੍ਰਿਤ ਪਾਠ ਇਕੱਠਾ ਹੀ ਹੈ। ਸੁਕ੍ਰਿਤ ਕੀਜੈ ਨਾਮ ਲੀਜੈ।
ਸੁ ਕ੍ਰਿਤ ਕੀਜੈ ਨਾਮ ਲੀਜੈ ਨਰਕ ਮੂਲ ਨਾ ਜਾਈਐ। ਆਠ ਪਹਿਰ ਹਰ ਨਾਮ ਸਿਮਰਹੁ ਚੱਲੈ ਤੇਰਾ ਸਾਥੇ। ਭਜ ਸਾਧ ਸੰਗਤ ਸਦਾ ਨਾਨਕ ਮਿਟਹਿ ਦੋਖ ਕਮਾਤੇ। ਵਲਵੰਚ ਕਰ ਉਦਰ ਭਰਹਿ।
ਇਹ ਵਾਲ ਵੰਚ ਵੱਖਰਾ ਪਾਠ ਹੈ, ਯਾਨੀ ਸੰਬੰਧਕ ਜਾ ਹੈ। ਵਾਲ ਵੰਚ ਕਰ ਉਦਰ ਭਰਹਿ, ਵਾਲ ਵੰਚ ਦਾ ਯਾਨੀ ਵਲ ਛਲ ਕਰਕੇ ਢਿੱਡ ਭਰਦਾ ਹੈ।
ਵਾਲ ਵੰਚ ਕਰ ਉਦਰ ਭਰਹਿ ਮੂ
ਭਰਹਿ, ਭਰਹਿ ਹਾਹੀ ਇਉਂ ਨਹੀਂ, ਉਦਰ ਭਰਹਿ, ਇੱਥੇ ਵਿਸਰਾਮ।
ਵਾਲ ਵੰਚ ਕਰ ਉਦਰ ਭਰਹਿ।
ਵਲ ਵੰਚ ਕਰ, ਇੱਥੇ ਠਮਕ, ਉਦਰ ਭਰਹਿ।
ਵਾਲ ਵੰਚ ਕਰ ਉਦਰ ਭਰਹਿ ਮੂਰਖ ਗਾਵਾਰਾ। ਸਭ ਕਿਛ ਦੇ ਰਹਿਆ ਹਰ ਦੇਵਨ ਹਾਰਾ। ਦਾਤਾਰ ਸਦਾ ਦਇਆਲ ਸੁਆਮੀ ਕਾਇ ਮਨਹੁ ਵਿਸਾਰੀਐ। ਮਿਲ ਸਾਧ ਸੰਗੇ ਭਜ ਨਿਸੰਗੇ ਕੁਲ ਸਮੂਹਾ ਤਾਰੀਐ। ਸਿੱਧ ਸਾਧਕ ਦੇਵ ਮੋਨ ਜਨ ਭਗਤ ਨਾਮ ਆਧਾਰਾ। ਬਿਨਵੰਤ ਨਾਨਕ ਸਦਾ ਭਜੀਐ ਪ੍ਰਭ ਏਕ ਕਰਣੈ ਹਾਰਾ। ਖੋਟ ਨਾ ਕੀਚਈ ਪ੍ਰਭ ਪਰਖਣ ਹਾਰਾ। ਕੂੜ ਕਪਟ ਕਮਾਵਦੜੇ ਜਨਮਹਿ ਸੰਸਾਰਾ। ਸੰਸਾਰ ਸਾਗਰ ਤਿਨੀ ਤਰਿਆ ਜਿਨੀ ਏਕ ਧਿਆਇਆ। ਤਾਜ ਕਾਮ ਕ੍ਰੋਧ ਅਨਿੰਦ ਨਿੰਦਾ ਪ੍ਰਭ ਸਰਣਾਈ ਆਇਆ। ਜਲ ਥਾਲ ਮਹੀਲ ਰਵਿਆ ਸੁਆਮੀ ਊਚ ਅਗਮ ਅਪਾਰਾ। ਬਿਨਵੰਤ ਨਾਨਕ ਟੇਕ ਜਾਨਕੀ ਚਰਨ ਕਮਲ ਆਧਾਰਾ। ਪੇਖ ਹਰ ਚੰਦੌਰੜੀ ਅਸਥਿਰ ਕਿਛ ਨਾਹੀ।
ਇਹ ਪਾਦ ਬੜਾ ਧਿਆਨ ਨਾਲ ਉਚਾਰਨ ਕਰਨਾ ਹੈ। ਆਮ ਗ੍ਰੰਥੀ ਸਿੰਘ, ਪਾਠੀ ਸਿੰਘ ਹਰ ਚੰਦੋਰੜੀ ਉਚਾਰ ਦਿੰਦੇ ਹਨ। ਹਰ ਇੱਥੇ ਵੀ ਡੈਸ਼ ਦੇਣੀ ਹੈ। ਚੰਦੌਰ, ਇੱਥੇ ਵੀ ਡੈਸ਼ ਦੇ ਦੇਣੀ ਹੈ, ਨਾਲ ਬੋਲ ਦੇਣਾ ੜੀ, ਯਾਨੀ ਪਾਠ ਇਕੱਠਾ ਹੀ ਹੈ। ਸਮਝਾਉਣ ਲੱਗਿਆਂ ਦੋ ਡੈਸ਼ਾਂ ਦੇ ਕੇ ਉਚਾਰਨ ਕਰਾਂਗੇ ਤਾਂ ਸ਼ੁੱਧ ਹੋਏਗਾ। ਚੰਦੌਰ ਪੋਲਾ ਵੀ ਨਹੀਂ ਬੋਲਣਾ ਹੈ।
ਚੰਦੌਰੜੀ।
ਚੰਦੌਰ, ਹਰ ਚੰਦੌਰੜੀ ਪੇਖ ਹਰ ਚੰਦੌਰੜੀ ਅਸਥਿਰ ਕਿਛ ਨਾਹੀ।
ਪੇਖ ਹਰ ਚੰਦੌਰੜੀ ਅਸਥਿਰ ਕਿਛ ਨਾਹੀ। ਮਾਇਆ ਰੰਗ ਜੇਤੇ ਸੇ ਸੰਗ ਨਾ ਜਾਹੀ। ਹਰ ਸੰਗ ਸਾਥੀ ਸਦਾ ਤੇਰਾ।
ਹਰ ਇੱਥੇ ਯਮਕ ਲੱਗ ਜੇਗੀ, ਹਰ ਸੰਗ ਸਾਥੀ ਸਦਾ ਤੇਰੈ।
ਦਿਨ ਸੋ ਰੈਣ ਸਮਾਲੀਐ। ਹਰ ਏਕ ਬਿਨ ਕਛ ਅਵਰ ਨਾਹੀ। ਭਾਉ ਦੁਤੀਆ ਜਾਲੀਐ। ਮੀਤ ਜੋਬਨ ਮਾਲ ਸਰਬਸ ਪ੍ਰਭ ਏਕ ਕਰ ਮਨ ਮਾਹੀ।
ਹਾਂ, ਪਾਠ ਸਰਬਸ ਇਕੱਠਾ ਹੀ ਹੈ, ਪਰ ਜੇ ਡੈਸ਼ ਦੇਣੀ ਹੈ ਥੋੜੀ ਜਿਹੀ ਤਾਂ ਬੱਬੇ ਤੇ ਸੱਸੇ ਦੇ ਵਿੱਚ ਦੇਣੀ ਹੈ ਸਰਬਸ।
ਬਿਨਵੰਤ ਨਾਨਕ ਵੱਡ ਭਾਗ ਪਾਈਐ ਸੂਖ ਸਹਿਜ ਸਮਾਹੀ।
ਆਸਾ ਮਹੱਲਾ ਪੰਜਵਾ ਸ਼ੰਤ ਘਰ ਅਠਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਮਲਾ ਭ੍ਰਮ ਭੀਤ ਕਮਲਾ ਕਮਲਾ ਭ੍ਰਮ ਭੀਤ ਕਮਲਾ ਭ੍ਰਮ ਭੀਤ ਹੇ, ਤੀਖਣ ਮਦ ਵਿਪਰੀਤ ਹੇ, ਅਵਦ ਆਕਾਰਥ ਜਾਤ।
ਇਹ ਪੰਕਤੀ ਦੇ ਦੋ ਵਿਸਰਾਮ ਹਨ। ਕਮਲਾ ਭ੍ਰਮ ਭੀਤ, ਕਮਲਾ ਭ੍ਰਮ ਭੀਤ ਹੇ, ਇਹ ਪਹਿਲਾ ਇੱਥੇ ਹੈ ਵਿਸਰਾਮ। ਦੂਸਰਾ ਤੀਖਣ ਮਦ ਵਿਪਰੀਤ ਹੇ, ਫਿਰ ਹੈ ਅਵਧ ਅਖਾਰ ਅਵਧ ਅਕਾਰਥ ਜਾਤ।
ਗਹਿਬਰ ਬਨ ਘੋਰ ਗਹਿਬਰ ਬਨ ਘੋਰ ਹੇ।
ਪਹਿਲਾ ਇੱਥੇ ਵਿਸਰਾਮ ਹੈ। ਗਹਿਬਰ ਬਨ ਘੋਰ, ਗਹਿਬਰ ਬਨ ਘੋਰ ਹੇ,
ਗ੍ਰਹਿ ਮੂਸਤ ਮਨ ਚੋਰ ਹੇ।
ਦੂਸਰਾ ਇੱਥੇ ਹੈ।
ਦਿਨ ਕਰੋ ਅਨਦਿਨ ਖਾਤ।
ਦਿਨ ਕਰੋ ਪਾਠ ਇਕੱਠਾ ਹੀ ਕਰਨਾ ਹੈ। ਦਿਨ ਕਰੋ ਅਨ ਦਿਨ ਖਾਤ।
ਦਿਨ ਖਾਤ ਜਾਤ ਬਿਹਾਤ ਪ੍ਰਭ ਬਿਨ, ਮਿਲਹੁ ਪ੍ਰਭ ਕਰਣਾ ਪਤੇ।
ਦਿਨ ਇੱਥੇ ਯਮਕ ਲਾ ਦੇਣੀ ਹੈ। ਖਾਤ ਜਾਤ ਬਿਹਾਤ ਪ੍ਰਭ ਬਿਨ, ਇੱਥੇ ਵਿਸਰਾਮ। ਦਿਨ ਖਾਤ ਜਾਤ ਬਿਹਾਤ ਪ੍ਰਭ ਬਿਨ, ਇੱਥੇ ਵਿਸਰਾਮ। ਮਿਲਹੁ ਪ੍ਰਭ ਕਰੁਣਾਪਤੇ, ਇਹ ਸੰਬੰਧਕ ਪਾਠ ਹੈ।
ਜਨਮ ਮਰਨ ਅਨੇਕ ਬੀਤੇ, ਪ੍ਰਿਯ ਸੰਗ ਬਿਨ ਕਛ ਨਹਿ ਗਤੇ।
ਕਾਛ ਨਹਿ ਗਤੇ।
ਕੁਲ ਰੂਪ ਧੂਪ ਗਿਆਨ ਹੀਨੀ, ਤੁਝ ਬਿਨਾ ਮੋਹਿ ਕਵਣ ਮਾਤ। ਕਰ ਜੋੜ ਨਾਨਕ ਸਰਣ ਆਇਓ, ਪ੍ਰਿਆ ਨਾਥ ਨਰਹਰ ਕਰਹੁ ਗਾਤ।
ਪ੍ਰਿਆ ਐੜੇ ਕੰਨਾ ਨਹੀਂ ਲਾ ਦੇਣਾ, ਪ੍ਰਿਯ ਪ੍ਰਿਯਨਾਥ ਨਰਹਰ ਕਰਹੁ ਗਾਤ।
ਮੀਨਾ ਜਲਹੀਨ ਮੀਨਾ ਜਲਹੀਨ ਹੇ।
ਪਹਿਲਾ ਇੱਥੇ ਵਿਸਰਾਮ ਹੈ।
ਓਹ ਵਿਚਰਤ ਮਨ ਤਨ ਖੀਨ ਹੇ।
ਦੂਸਰਾ ਇੱਥੇ ਵਿਸਰਾਮ ਹੈ।
ਕਾਤ ਜੀਵਨ ਪ੍ਰਿਆ ਬਿਨ ਹੋਤ।
ਕਤ ਜੀਵਨ ਪ੍ਰਿਯ ਬਿਨ ਹੋਤ।
ਸਨਮੁਖ ਸਹਿਬਾਨ ਸਨਮੁਖ ਸਹਿਬਾਨ ਹੇ। ਮ੍ਰਿ ਸਨਮੁਖ ਸਹਿਬਾਨ ਸਨਮੁਖ ਸਹਿਬਾਨ ਹੇ।
ਹਾਂਜੀ, ਇਹ ਪਹਿਲਾ ਵਿਸਰਾਮ ਇੱਥੇ ਲਾਉਣਾ ਹੈ। ਸਨਮੁਖ ਇੱਥੇ ਯਮਕ ਲਾ ਦੇਣੀ ਹੈ। ਸਹਿਬਾਨ, ਇਹ ਸਹਿਬਾਨ ਇਕੱਠਾ ਪਾਠ ਨਹੀਂ ਕਰਨਾ, ਵੱਖਰਾ ਪਾਠ ਕਰਨਾ। ਸਨਮੁਖ ਸਹਿਬਾਨ ਇੱਥੇ ਠਮਕ ਹੈ। ਸਨਮੁਖ ਇੱਥੇ ਯਮਕ ਲਾ ਕੇ ਸਹਿਬਾਨ ਹੀ ਇੱਥੇ ਵਿਸਰਾਮ ਹੈ ਪਹਿਲਾ।
ਮ੍ਰਿਗ ਅਰਪੇ ਮਨ ਤਨ ਪ੍ਰਾਨ ਹੇ।
ਦੂਸਰਾ ਇੱਥੇ ਵਿਸਰਾਮ ਹੈ।
ਉਹ ਬੇਦਿਓ ਸਹਿਜ ਸਰੋਤ। ਪ੍ਰਿ ਪ੍ਰੀਤ ਲਾਗੀ ਮਿਲ ਬੈਰਾਗੀ।
ਪ੍ਰਿਯ ਪ੍ਰੀਤ ਲਾਗੀ ਮਿਲ ਬੈਰਾਗੀ।
ਖਿਨ ਰਹਿਣ ਧ੍ਰਿਗ ਤਨ ਤਿਸ ਬਿਨਾ। ਪਲਕਾ ਨ ਲਾਗੈ ਪ੍ਰਿਆ ਪ੍ਰੇਮ ਪਾਗੈ।
ਤੇ ਮੁਖ ਚੋਂ ਪ੍ਰਿਆ ਨਿਕਲਦਾ ਐੜੇ ਕੰਨਾ, ਰਾਰੇ ਨੂੰ ਲਾ ਦਿੰਦੇ ਆ ਪ੍ਰਿਆ, ਪੱਪਾ ਪ ਰੇ ਰੇ ਆਇਆ ਰਾਰੇ ਸਿਹਾਰੀ ਐੜਾ ਪ੍ਰਿਆ।
ਚੇਤਵੰਤ ਅਨਦਿਨ ਪ੍ਰਭ ਮਨਾ। ਸ੍ਰੀ ਰੰਗ ਰਾਤੇ ਨਾਮ ਮਾਤੇ।
ਸ੍ਰੀ ਰੰਗ ਰਾਤੇ ਨਾਮ ਮੱਤੇ।
ਭੈ ਭਰਮ ਦੁਤੀਆ ਸਗਲ ਖੋਤ। ਕਰ ਮਇਆ ਦਇਆ ਦਇਆਲ ਪੂਰਨ।
ਦਾਇ ਦਇ ਦਇਆਲ ਇਕੱਠਾ ਹੀ ਬੋਲਣਾ। ਕਰ ਮਾਇਆ ਦਇਆ ਦਇਆਲ ਪੂਰਨ।
ਹਰ ਪ੍ਰੇਮ ਨਾਨਕ ਮਗਨ ਹੋਤ। ਅਲੀਅਲ ਗੁੰਜਾਤ ਅਲੀਅਲ ਗੁੰਜਾਤ ਹੇ।
ਨਹੀਂ ਜੀ, ਇਹ ਪਾਠ ਵੱਖਰਾ ਹੀ ਕਰਨਾ ਹੈ। ਅਲੀ ਆਲ ਗੁੰਜਾਤ, ਅਲੀ ਆਲ ਦਾ ਭੌਰੇ ਅਤੇ ਭੌਰੀਆਂ। ਅਲੀ ਅਲ ਗੁੰਜਾਤ, ਅਲੀ ਅਲ ਗੁੰਜਾਤ ਹੇ, ਇੱਥੇ ਵਿਸਰਾਮ ਹੈ।
ਮਕਰੰਦ ਰਸ ਬਾਸਨ ਮਾਤ ਹੇ।
ਮਕਰੰਦ ਰਸ ਬਾਸਨ ਮਾਤ ਹੇ, ਦੂਸਰਾ ਇੱਥੇ ਵਿਸਰਾਮ ਹੈ।
ਪ੍ਰੀਤ ਕਮਲ ਬੰਧਾਵਤ ਆਪ।
ਪ੍ਰੀਤ ਕਮਲ ਬੰਧਾਵਤ ਆਪ।
ਚਾਤ੍ਰਿਕ ਚਿਤ ਪਿਆਸ ਚਾਤ੍ਰਿਕ ਚਿਤ ਪਿਆਸ ਹੇ।
ਚਾਤ੍ਰਿਕ ਚਿਤ ਪਿਆਸ, ਚਾਤ੍ਰਿਕ ਚਾਤਰਕ ਰਾਰਾ ਪੂਰਾ ਨਹੀਂ ਬੋਲਣਾ। ਚਾਤ੍ਰਿਕ ਚਿਤ ਪਿਆਸ, ਚਾਤ੍ਰਿਕ ਚਿਤ ਪਿਆਸ ਹੇ।
ਘਨ ਬੂੰਦ ਬਚਿੱਤਰ ਮਨ ਆਸ ਹੇ।
ਦੂਸਰਾ ਇੱਥੇ ਵਿਸਰਾਮ।
ਅਲ ਪੀਵਤ ਬਿਨਸਤ ਤਾਪ।
ਆਲ ਪੋਲਾ ਹੀ ਬੋਲਣਾ, ਆਲ ਪੀਵਤ ਬਿਨਸਤ ਤਾਪ।
ਤਾਪਾ ਬਿਨਾਸਨ ਦੂਖ ਨਾਸਨ।
ਨਾਸਨ ਨਹੀਂ ਕਹਿਣਾ, ਨਾਸਨ ਪੋਲਾ ਹੀ ਬੋਲਣਾ।
ਮਿਲ ਪ੍ਰੇਮ ਮਨ ਤਨ ਆਤ ਘਨਾ। ਸੁੰਦਰ ਚਤੁਰ ਸੁਜਾਨ ਸੁਆਮੀ, ਕਵਣ ਰਸਨਾ ਗੁਣ ਭਣਾ। ਗਹਿ ਭੁਜਾ ਲੇਵਹੁ ਨਾਮ ਦੇਵਹੁ, ਦ੍ਰਿਸ਼ਟ ਧਾਰਤ ਮਿਟਤ ਪਾਪ।
ਮਿਟਤ।
ਮਿਟਤ ਪਾਪ। ਨਾਨਕ ਜੰਪੈ ਪਤਿਤ ਪਾਵਨ, ਹਰ ਦਰਸ ਪੇਖਤ ਨਹਿ ਸੰਤਾਪ। ਚਿਤਵੋ ਚਿਤਨਾਥ ਚਿਤਵੋ ਚਿਤਨਾਥ ਹੇ।
ਇੱਥੇ ਵਿਸਰਾਮ। ਚਿਤਵੋ ਨਹੀਂ ਕਹਿਣਾ, ਚਿਤਵਾਓ, ਊੜਾ ਹੈ ਨਾ। ਚਿਤਵਾਓ ਚਿਤਨਾਥ, ਚਿਤਵਾਓ ਚਿਤਨਾਥ ਹੀ।
ਰਖ ਲੇਵਹੁ ਸਰਣ ਅਨਾਥ ਹੇ।
ਦੂਸਰਾ ਇੱਥੇ ਵਿਸਰਾਮ ਹੈ।
ਮਿਲ ਚਾਉ ਚਾਈ ਚਾਈਲੇ ਪ੍ਰਾਨ।
ਚਾਈਲੇ ਕਿਉਂ ਬੋਲਣਾ? ਚਾਈਲੇ ਨਹੀਂ ਕਹਿਣਾ, ਨਾ ਵੱਖਰਾ ਕਹਿਣਾ ਚਾਈਲੇ, ਲਮਕਾ ਕੇ ਬੋਲਣਾ। ਚਾਈਲੇ ਪ੍ਰਾਨ।
ਸੁੰਦਰ ਤਨ ਧਿਆਨ ਸੁੰਦਰ ਤਨ ਧਿਆਨ ਹੇ।
ਪਹਿਲਾ ਇੱਥੇ ਵਿਸਰਾਮ ਲਾਉਣਾ।
ਮਨ ਲੁਬਦ ਗੋਪਾਲ ਗਿਆਨ ਹੇ।
ਲੁਬਦ ਨਹੀਂ ਕਹਿਣਾ, ਪੋਲਾ ਹੀ ਬੋਲਣਾ। ਲੁਬਦ, ਮਨ ਲੁਬਦ ਗੋਪਾਲ ਗਿਆਨ ਹੇ।
ਜਾਚਕ ਜਨ ਰਾਖਤ ਮਾਨ, ਪ੍ਰਭ ਮਾਨ ਪੂਰਨ ਦੁਖ ਬਦੀਰਨ। ਸਗਲ ਇੱਛ ਪੁਜੰਤੀਆ, ਹਰ ਕੰਠ ਲਾਗੇ ਦਿਨ ਸੁਭਾਗੇ।
ਦਿਨਸ, ਦਿਨਸ ਭਾਗੇ ਨਹੀਂ ਕਹਿਣਾ, ਨਖੇਰ ਕੇ ਪੜਨਾ। ਹਰ ਕੰਠ ਲਾਗੇ ਦਿਨ ਸੁਭਾਗੇ।
ਮਿਲ ਨਾਹ ਸੇਜ ਸੋਹੰਤੀਆ, ਪ੍ਰਭ ਦ੍ਰਿਸ਼ਟ ਧਾਰੀ ਮਿਲੇ ਮੁਰਾਰੀ।
ਦ੍ਰਿਸ਼ਟ ਸ਼ਸ਼ਾ ਨਹੀਂ ਲਾਉਣਾ। ਪ੍ਰਭ ਦ੍ਰਿਸ਼ਟ ਧਾਰੀ ਮਿਲੇ ਮੁਰਾਰੀ।
ਸਗਲ ਕਲਮਲ ਭਏ ਹਾਨ, ਬਿਨਵੰਤ ਨਾਨਕ ਮੇਰੀ ਆਸ ਪੂਰਨ, ਮਿਲੇ ਸ੍ਰੀ ਧਰ ਗੁਣ ਨਿਧਾਨ।
ਸ਼੍ਰੀ ਧਰ ਨਹੀਂ, ਸ੍ਰੀ ਧਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।